ਰੇਡੀਅਸ ਗਿੱਟ ਨੂੰ ਫੇਰ ਵਾਪਸ ਮਾਰ ਦਿਓ ਕੋਈ ਨਹੀਂ ਨਾ ਭਾਈ ਬੀਚ ਹੋ ਜਾ ਰਹਾ ਹੈ ਓਏ ਭਾਈ ਓਏ ਯਾਰ ਛੋਟੂ ਭਾਈ ਛੋਟੂ ਭਾਈ ਕਿੱਥੇ ਕਰੋ ਓਏ ਪਿੱਛੇ ਆਇਆ ਓਏ ਯਾਰ ਚੱਲ ਜੀ ਹਲੋ ਭਾਈ ਚੱਲ ਜੀ ਅੱਗੇ ਨਾ ਖੜੇ ਰਹੋ ਨਾ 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 ਕਰੋ ਓਏ ਹਰਦਤੌਲੀ ਨਾਲ ਦੇ ਬਹੁਤ ਬਹੁਤ ਕੀਪੀ ਜੀ ਆਖਰੀ ਮੁਲਾਕਾਤ ਆਤੌਰ ਤੇ ਕਰੋਗੇ

ਸੀ ਵਿਖੇ ਇੱਕ ਬਹੁਤ ਅੱਛਾ ਇੱਕ ਜਿਹੜੀ ਕਮੇਡੀ ਕਮਿਸ਼ਨਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ ਬਸ ਕਹੀ ਸਤਿਕਾਰ ਗਪੀਜੀ ਦਾ ਇੱਕ ਯਾਦ ਹੋਣਾ ਕਿ ਪੰਜਾਬੀ ਦੇ ਸਿਰ ਮਹਿਰ ਮਿੱਤਰ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਅਗਲ ਸਿਫਟਾ ਲਿਖੀ ਜਾਂਦੀ ਹੈ ਸੀ ਚਾਹੇ ਬਾਲੀਵੁੱਡ ਹੋਵੇ ਬਾਲੀਵੁੱਡ ਹੋਵੇ ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ ਇਹ ਇਸ ਬਦਲਾਅ ਨੂੰ ਤੁਸੀਂ ਦੇਖੇਲੇ ਜਰਨੀ ਲੰਬੇ ਚਾਲੇ ਨਾਲ ਕੋਈ ਵੀ ਲੱਗਾ ਦਾ ਇਦਾਂ ਦੀ ਸਕ੍ਰਿਪਟ ਹੈ ਜਦੋਂ ਅਸੀਂ ਕੈਰੀ ਜਾਂ ਜਟਾ ਵਗੈਰਾ ਫੈਮਾਲਿਕ ਨਹੀਂ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੰਨਾ ਕੀ ਕਰੀ ਉਹਨਾਂ ਦਾ ਜਿਹੜਾ ਹਿਯੂਮਰ ਦਾ ਮਨ ਥੌਟ ਪ੍ਰੋਸੈਸ ਸੀਗਾ ਉਹ ਅਲੱਗ ਲੈਵਲ ਤੇ ਹੀ ਸੀਗਾ ਸੋ ਸਾਰੇ ਸੀਨਰ ਉਹ ਠੀਕ ਕਰ ਦਿੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ ਬਹੁਤ ਵੱਡਾ ਘਾਟਾ ਜੀ ਇਹ ਨਾ ਪੂਰਾ ਹੋਣ ਗਿਆ ਕੈਰੀਓਂ ਜਿੱਡਾ ਫੋਰ ਵਾਸਤੇ ਵੀ ਅਜਿਹਾ ਕੁਝ ਨਹੀਂ ਜਿਹੜੀ ਕੈਰੀਓਂ ਜਿੱਡਾ ਫੋਰ ਦੀਆਂ ਤਿਆਰੀਆਂ ਚੱਲ ਰਹੀਆਂ ਅਸੀਂ ਤਾਂ ਸ਼ੂਟ ਤੇ ਸੀਗੇ ਕਹਿੰਦੇ ਵੀ ਉਸ ਸਮੇਂ ਇਹ ਕਿਹਾ ਗਿਆ ਸੀ ਬਿਲਕੁਲ ਸੇ ਤਿਆਰ ਹਾਂ ਮੈਂ ਪਰ ਫੋਨ ਨਹੀਂ ਉਹ ਤਾਂ ਬਿਲਕੁਲ ਨਹੀਂ ਥੈਂਕ ਯੂ ਥੈਂਕ ਯੂ ਪੇਸ਼ ਕਰੋ ਤੇ ਭੱਲਾ ਇਹ ਤਾਂ ਮਨ ਵੀ ਬਣ ਗਿਆ ਸੀ ਮੇਰਾ ਮਨ ਵੀ ਬਣ ਗਿਆ ਸੀਗਾ ਸਾਡੇ ਕੁਝ ਰਾਈਟਰਾਂ ਨੇ ਕਿਹਾ ਵੀ ਇਸ ਤਸਵੀਰਾਂ ਨੂੰ ਵੱਖਰੇ ਰੂਪ ਚ ਲੈ ਕੇ ਆਵਾਂਗੇ ਅਸੀਂ ਤਾਂ ਤਿਆਰੀ ਕਰ ਰਹੇ ਸੀਗੇ ਪਰ ਕੁਦਰਤ ਨੂੰ ਸ਼ਾਇਦ ਮਨਜ਼ੂਰ ਨਹੀਂ ਸੀ ਠੀਕ ਠੀਕ ਹੈ ਜੀ ਅੰਦਰ ਤੇ ਸੰਸਕਾਰ ਵਾਸਤੇ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਪਹਿਲਾਂ ਪਰਿਵਾਰ ਵੱਲੋਂ 12 ਵਜੇ ਦਾ ਕਿਹਾ ਗਿਆ ਸੀ ਥੋੜਾ ਟਾਈਮ ਰਵਾਈਜ਼ ਕੀਤਾ ਵਾ ਕੱਲ 1 ਵਜੇ ਜਸੁੰਦਰ ਭਲਾਈ ਦਾ ਸੰਸਕਾਰ ਮਹਾਲੀ ਦੇ ਬਲੌਂਗੀ ਸ਼ਮਜਾਪੂਮੀ ਚ ਹੋਊਗਾ ਕੱਲ ਦੁਪਹਿਰੇ 1 ਵਜੇ 12 ਵਜੇ ਘਰ ਤੋਂ ਰਾਂਗੇ 1 ਵਜੇ ਸੰਸਕਾਰ ਕਰਾਂਗੇ ਜੀ ਤੇ ਅੰਤਿਮ ਅਰਚਨਾ ਲਈ ਕਦੋਂ ਰੱਖੀ ਜਾਣੀ ਹੈ ਕੱਲ ਅਸੀਂ 11 ਵਜੇ ਇੱਥੇ ਘਰ ਅੰਤਮ ਦਸਰਾਂ ਵਿਖਾਂਗੇ ਬਾਡੀ ਇੱਥੋਂ ਅਸੀਂ 11:30 ਤਰਪਾਂਗੇ 1 ਵਜੇ ਸੰਸਕਾਰ ਹੈਗਾ ਬਲੌਂਗੀ ਚ ਠੀਕ ਹੈ ਤੇ ਕੋ ਪਤਾ ਹੋਕਦਾ ਹਜੇ ਡਿਸਾਈਡ ਹੋ ਰਿਹਾ ਪਰ ਉਹੀ ਦਾ ਕਿ 30 ਪੰਜਾਬੀਆਂ ਲਈ ਇੱਕ ਬਹੁਤ ਵੱਡਾ ਨੁਕਸਾਨ ਹੈ ਪਟਾਣਾ ਦੀਆਂ ਯਾਦਾਂ ਸਾਨੂੰ ਹਮੇਸ਼ਾ ਤਾਜ਼ਗੀ ਤੇ ਹਸਨ ਦਾ ਇੱਕ ਮੌਕਾ ਦਿੰਦੀ ਰਹੇਗੀ ਉਹ ਆਪਣੀ ਜ਼ਿੰਦਗੀ ਚ ਸਾਡੇ ਮਨਾਂ ਵਿੱਚ ਖੁਸ਼ੀਆਂ ਤੇ ਖੇੜੇ ਇਹੋ ਜਿਹਾ ਮੈਨੂੰ ਪ੍ਰਤੀਤ ਹੁੰਦਾ ਹੈ ਕਿ ਭੱਲਾ ਸਾਹਿਬ ਹਲੇ ਵੀ ਸਾਡੇ ਵਿੱਚ ਨਹੀਂ ਕਿਤੇ ਗਏ ਨਹੀਂ ਮੇਰੀ ਐਸੋਸੀਏਸ਼ਨ ਉਹਨਾਂ ਨਾਲ 1982 ਤੋਂ ਲੈ ਕੇ 86 ਵਿੱਚ ਜਦੋਂ ਮੈਂ ਪੀਏਯੂ ਵਿੱਚ ਸੀਗਾ ਤੇ ਉਦੋਂ ਉਹਨਾਂ ਦੀ ਦੁਨੀਆ ਪੀਏਯੂ ਦੇ ਅੰਦਰ ਹੀ ਸੀਗੀ ਅਸੀਂ ਉਹਨਾਂ ਦੇ ਹਰ ਇੱਕ ਹਫ਼ਤੇ ਜਾਂ ਹਰ ਇੱਕ 15 ਦਿਨ ਬਾਅਦ ਕੋਈ ਨਾ ਕੋਈ ਪ੍ਰੋਗਰਾਮ ਉਹਨਾਂ ਦਾ ਚੱਲਦਾ ਰਹਿੰਦਾ ਸੀ ਤੇ ਜਦੋਂ ਵੀ ਉਹਨਾਂ ਦਾ ਜ਼ਿਕਰ ਹੁੰਦਾ ਤਾਂ ਅਸੀਂ ਤਾਂ ਵਾਪਸ ਵੀ AYU ਪਹੁੰਚ ਜਾਂਦੇ ਹਾਂ ਉਸ ਵੀਯੂ ਦੇ ਸਮੇਂ 1982 ਤੋਂ 1986 ਜੋ ਪੰਜਾਬ ਦਾ ਮਾਹੌਲ ਸੀ ਤੁਹਾਨੂੰ ਪਤਾ ਹੀ ਹੈ ਬਟ ਉਹਨਾਂ ਨੇ ਜੋ ਉਸ ਮਾਹੌਲ ਦੇ ਵਿੱਚ ਵੀ ਖੁਸ਼ੀਆਂ ਸਾਡੀ ਜ਼ਿੰਦਗੀ ਚ ਲਿਆਤੀਆਂ ਉਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਤਾਂ ਮੈਂ ਫੇਰ ਕਹੂੰਗਾ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਆਪ ਦੇ ਚਰਨਾ ਚ ਨਵਾਸ ਬਖਸ਼ੇ ਤੇ ਸਾਨੂੰ ਉਹਨਾਂ ਦੇ ਦਿੱਤੀਆਂ ਹੋਈਆਂ ਖੁਸ਼ੀਆਂ ਨੂੰ ਸੰਭਾਲ ਕੇ ਰੱਖਣ ਦਾ ਬਲ ਬਖਸ਼ੇ ਜੀ ਮੈਨੂੰ ਸਰ ਪਿੰਨਤ ਹੋ ਗਿਆ ਮੁਲਾਕਾਤ ਦੀ ਮੈਨੂੰ ਉਹਨਾਂ ਨਾਲ ਬੈਠੇ 2 ਸਾਲ ਪਹਿਲਾਂ ਟਾਈਮ ਮਿਲਿਆ ਸੀਗਾ ਪਰ ਉਸ ਤੋਂ ਬਾਅਦ ਉਹ ਬਿਮਾਰ ਹੋਣ ਕਰਕੇ ਅਵੋਇਡ ਕਰੀਦਾ ਸੀਗਾ ਕਿ ਕੋਈ ਬਾਹਰੋਂ ਇਨਫੈਕਸ਼ਨ ਨਾ ਹੋ ਜਾਵੇ ਉਹਨਾਂ ਨੂੰ ਹੋ ਜਾਵੇ ਜੀ ਠੀਕ ਠੀਕ ਬਹੁਤ ਵਧੀਆ ਕੰਮ ਕਰ ਰਹੇ ਨੇ ਇੰਡਸਟਰੀ ਦੇ ਵਿੱਚ ਬਟਕੱਲਾ ਸਾਹਿਬ ਇੱਕ ਅਲੱਗ ਤਰ੍ਹਾਂ ਦੀ એનર્ਜੀ ਲੈ ਕੇ ਪਰਦੇਤੇ ਹੁੰਦੇ ਸੀਗੇ ਅਲੱਗ ਤਰ੍ਹਾਂ ਦੀ ਉਹਨਾਂ ਦੇ ਵਿੱਚ ਇੱਕ ਗੱਲਬਾਤ ਸੀਗੀ ਔਰ ਬਹੁਤ ਪਹਿਲਾਂ ਤੋਂ ਅਸੀਂ ਇੱਕ ਦੂਸਰੇ ਨੂੰ ਜਾਣਦੇ ਸੀ ਆ ਕਦੀ ਕਦੀ ਵੀ ਮਾਇੂਸੀ ਉਦਾਸੀ ਨੈਗੇਟਿਵਿਟੀ ਇਹ ਕਦੀ ਵੀ ਉਹਨਾਂ ਦੇ ਮੈਂ ਚਿਹਰੇ ਤੇ ਨਹੀਂ ਦੇਖੀ ਉਹਨਾਂ ਦੇ ਹਾਵ ਭਾਵ ਚ ਨਹੀਂ ਕਦੀ ਦੇਖੀ ਔਰ ਕਦੀ ਮੈਂ ਉਹਨਾਂ ਨੂੰ ਲੈਟ ਡਾਉਨ ਨਹੀਂ ਕਰਦੇ ਕਿਸੇ ਨੂੰ ਵੇਖਿਆ ਆਪਣੇ ਨਾਲ ਦੇ ਸਾਰੇ ਜਿਹੜੇ ਜੂਨੀਅਰ ਸੀਨੀਅਰ ਆਰਟਿਸਟ ਉਹਨਾਂ ਸਾਰਿਆਂ ਨੂੰ ਔਰ ਕੋਈ ਵੀ ਰੋਲ ਉਹਨਾਂ ਨੂੰ ਆਫਰ ਕਰਨਾ ਉਹਨਾਂ ਨੇ ਕਿਹਾ ਠੀਕ ਹੈ ਮੈਂ ਕਰੂੰਗਾ ਉਹਨਾਂ ਨੇ ਸੰਜੀਦਾ ਕਰੈਕਟਰ ਵੀ ਕੀਤੇ ਔਰ ਜਦੋਂ ਉਹਨਾਂ ਦਾ ਛਣਕਾਟਾ ਹੁੰਦਾ ਸੀ ਛਣਕਾਟੇ ਦੇ ਵਿੱਚ ਉਹਨਾਂ ਨੇ ਜਿਹੜੀਆਂ ਜਿਹੜੀਆਂ ਸਾਡੇ ਸਮਾਜ ਦੀਆਂ ਕੁਰਿਤੀਆਂ ਸੀਗੀਆਂ ਉਹਨਾਂ ਨੂੰ ਵੀ ਉਹਨਾਂ ਨੇ ਬੜੇ ਬਾਕੂਬੀ ਤਰੀਕੇ ਦੇ ਨਾਲ ਲੋਕਾਂ ਤੱਕ ਲੈ ਕੇ ਆਂਦਾ ਸੋ ਭੱਲਾ ਸਾਹਿਬ ਹਮੇਸ਼ਾ ਜ਼ਿੰਦਾ ਰਹਿਣਗੇ ਅੱਜ ਉਹਨਾਂ ਦੀ ਸਰੀਰ ਚਾਹੇ ਸਾਡੇ ਚ ਨਹੀਂ ਆ ਬਟ ਉਹ ਉਹਨਾਂ ਦੇ ਕੰਮਾਂ ਦੇ ਨਾਲ ਉਹਨਾਂ ਦੀ ਉਹਨਾਂ ਦੀ ਜੋ ਸਾਨੂੰ ਦੇਖੇ ਗਏ ਨੇ ਉਹਨਾਂ ਚੀਜ਼ਾਂ ਦੇ ਨਾਲ ਬਹੁਤ ਬੜਾ ਬਿਹਤਰੀ ਇੰਨੀ ਬਿਮਾਰ ਨੇ ਕਿ ਚੱਲ ਜਾਓ ਕੋਸਾ ਨੇ ਬਹੁਤ ਮਾਇਦੇ ਬਹੁਤ ਛੋਟੀ ਉਮਰ ਮੰਨਦਾ ਜੀ 6.5 ਸਾਲ ਕੋਈ ਜ਼ਿਆਦਾ ਉਮਰ ਨਹੀਂ ਹੈ ਮੈਂ ਬਸ ਇਹੀ ਕਹਿਣਾ ਕਿ ਪ੍ਰਮਾਤਮਾ ਨੇ ਉਹਨਾਂ ਨੂੰ ਬਹੁਤ ਦਿੱਤਾ ਬਹੁਤ ਨਿਵਾਜਿਆ ਬਹੁਤ ਉਹਦਾ ਆਰਟਿਸਟ ਸੀ ਕਿ ਬਹੁਤ ਟੈਲੈਂਟਡ ਆਰਟਿਸਟ ਸੀ ਕਿ ਬਸ ਜਿੰਨਾ ਹੀ ਉਹਨਾਂ ਨੂੰ ਦਿੱਤੀ ਪ੍ਰਮਾਤਮਾ ਨੇ ਤੇ ਉਮਰ ਨਹੀਂ ਦਿੱਤੀ ਨੰਮੀ ਉਮਰ ਹੋਣੀ ਚਾਹੀਦੀ ਸੀ ਐਜੇ ਕਲਾਕਾਰ ਪਰ ਮੈਨੂੰ ਇਹ ਲੱਗਦਾ ਵੀ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਵੀ ਚੰਗੇ ਲੋਕਾਂ ਦੀ ਪ੍ਰਮਾਤਮਾ ਨੂੰ ਜ਼ਰੂਰਤ ਹੁੰਦੀ ਹੈ ਔਰ ਸ਼ਾਇਦ ਉਹ ਚੰਗੇ ਇਨਸਾਨ ਹਮੇਸ਼ਾ ਹੀ ਮਦਦ ਦਸਿਆ ਕੇ ਜੰਗੇ ਇਨਸਾਨ ਸੀਗੇ ਸ਼ਾਇਦ ਪਰਮਾਤਮਾ ਨੂੰ ਉਹਦੀ ਜ਼ਰੂਰਤ ਹੋਵੇ ਸੋ ਪਰਮਾਤਮਾ ਨਾਲ ਚਰਨ ਨਿਵਾਸ ਤੇ ਤੁਸੀਂ ਕਦੋਂ ਲਾਸਟ ਟਾਈਮ ਉਹਨਾਂ ਤੋਂ ਮਿਲੇ ਸੀ ਮੈਨੂੰ ਮੈਨੂੰ ਡੇਢ ਸਾਲ ਹੋ ਗਿਆ ਉਹਨਾਂ ਦੇ ਘਰੇ ਫੈਮਿਲੀ ਮੈਂਬਰ ਦੀ ਕਿਸੇ ਦੀ ਡੈਥ ਹੋ ਗਈ ਸੀਗੀ ਫਾਜ਼ਲ ਸਾਹਿਬ ਉਹਨਾਂ ਦੇ ਉਦੋਂ ਮੈਂ ਆਇਆ ਸੀ ਤੇ ਮੈਂ 15-20 ਮਿੰਟ ਲਈ ਅਸੀਂ ਆਏ ਹੋਵਾਂਗੇ ਪਰ ਮੈਂ ਪਹਿਲਾਂ ਵੀ ਦੱਸਿਆ ਕਿ ਵੀ ਘੰਟਾ ਡੇਢ ਘੰਟਾ 2 ਘੰਟੇ ਕਦੋਂ ਨਿਕਲ ਗਏ ਪਤਾ ਹੀ ਨਹੀਂ ਲੱਗਿਆ ਉਹਨਾਂ ਦੀਆਂ ਗੱਲਾਂ ਇਦਾਂ ਦੀਆਂ ਹੁੰਦੀਆਂ ਸੀ ਬੜੇ ਬੜੇ ਲਾਈਵਲੀ ਸੀਗੇ ਬੜੇ ਪੋਜ਼ਿਟਿਵ ਸੁਭਾਅ ਦੇ ਇਨਸਾਨ ਸੀਗੇ ਪੱਲਾ ਸਾਹਿਬ ਹਮੇਸ਼ਾ ਖੁਸ਼ ਰਹਿਣ ਵਾਲੇ ਸੀ ਸੀਨੀਅਰ ਆਰਟਿਸਟ ਪੰਜਾਬੀ ਬਿਲਕੁਲ ਬਿਲਕੁਲ ਤੁਸੀਂ ਕੀ ਕੁਝ ਉਹਨਾਂ ਤੋਂ ਸਿੱਖਿਆ ਬਹੁਤ ਕੁਝ ਸਿੱਖਣ ਵਾਲੀਆਂ ਚੀਜ਼ਾਂ ਜਿਹੜੇ ਸਾਡੇ ਵੱਡੇ ਆ ਸਾਡੇ ਫਾਦਰ ਫਿਗਰ ਸੀਗੇ ਸਾਡੇ ਪਿਓਾਂ ਸਮਾਨ ਸੀਗੇ ਔਰ ਪਿਓ ਤੋਂ ਬੰਦਾ ਹਮੇਸ਼ਾ ਚੰਗੀਆਂ ਚੀਜ਼ਾਂ ਸਿੱਖਦਾ ਹੈ ਔਰ ਮੈਂ ਉਹਨਾਂ ਤੋਂ ਪੋਜ਼ਿਟਿ ਮਤਲਬ ਮੈਨੂੰ ਲੱਗਦਾ ਕਿ ਮੈਂ ਜਨੀਫੈਰੀ ਵੀ ਮਿਲਿਆ ਉਹਨਾਂ ਨੂੰ 5 7 10 ਵਾਰੀ ਮਿਲਿਆ ਹੋਊਗਾ ਮੈਂ ਕਦੀ ਉਹਨਾਂ ਦੇ ਚਿਹਰੇ ਤੇ ਉਦਾਸੀ ਨਹੀਂ ਵੇਖੀ ਨੈਗੇਟਿਵਿਟੀ ਕਦੀ ਨੀਵਰ ਸੋ ਬਹੁਤ ਖੁਸ਼ ਰਹਿਣ ਵਾਲੇ ਜੋ ਪਰਦੇ ਤੇ ਸੀਗੇ ਉਹ ਉਹੀ ਆਮ ਜ਼ਿੰਦਗੀ ਦੇ ਵਿੱਚ ਸੀਗੇ ਔਰ ਉਹਨਾਂ ਦੀ ਮਹਿਫਿਲ ਮਤਲਬ ਹਮੇਸ਼ਾ ਜਗਮਗਾ ਕਰਦੀ ਸੀ ਉਹਨਾਂ ਦੀ ਮਹਿਫਿਲ ਕਦੀ ਇਦਾਂ ਉਦਾਸ ਨਹੀਂ ਜੇ ਕੋਈ ਉਦਾਸ ਹੁੰਦਾ ਸੀ ਮਹਿਫਲ ਚ ਤੇ ਹੱਸ ਕੇ ਜਾਂਦਾ ਸੀ ਸੋ ਇਹ ਸੀ ਭੱਲਾ ਸਾਹਿਬ ਭੱਲਾ ਸਾਹਿਬ ਬਹੁਤ ਵੱਡੀ ਸ਼ਖਸੀਅਤ ਸੀਗੇ ਬਹੁਤ ਬਲੈਸਕ ਥੈਂਕ ਯੂ ਉਹਲੇ ਚਿਹਰਾ ਵੀ ਹੁਣ ਥੱਲੇ ਜਾਂਦਾ ਜੀ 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 ਉਹਨੇ ਮੁੰਡਿਆਂ ਤੋਂ ਬਹੁਤ ਚਾਚਾ ਚਾਤਰਾ ਸਿੰਘ ਨੇ ਇੰਨੀਆਂ ਜ਼ਿਆਦਾ ਮਤਲਬ ਸਾਨੂੰ ਪੈਸਟਾਂ ਦਿੱਤੀਆਂ ਇੰਨੇ ਜ਼ਿਆਦਾ ਕਮੇਡੀ ਵਿੰਗ ਦਿੱਤੇ ਕਿ ਸਮਾਜ ਵਿੱਚ ਉਹਨਾਂ ਨੇ ਹਰ ਚਿਹਰੇ ਤੇ ਰੌਣਕ ਲਿਆ ਕੇ ਲਿਆਂਦੀ ਅੱਜ ਉਹ ਚਲੇ ਗਏ ਤਾਂ ਸਕਰੀਨ ਵੀ ਉਹਨਾਂ ਮਨ ਸਕਰੀ ਸਕਰੀ ਲੱਗੂਗੀ ਕਿ ਜਦੋਂ ਵੀ ਉਹ ਪਰਦੇ ਤੇ ਆਉਂਦੇ ਫਿਲਮ ਦੇ ਵਿੱਚ ਕਿਸੇ ਚ ਸਕਰੀਨ ਦੇ ਉੱਤੇ ਆਉਣ ਸਾਰੀ ਤਾੜੀਆਂ ਕਲਾਪਿੰਗ ਹੋਣ ਲੱਗ ਜਾਈਆਂ ਕਿਉਂਕਿ ਉਹ ਚਿਹਰੇ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਨੂਰ ਸੀਗਾ ਮੈਂ ਅੱਜ ਤੱਕ 35 ਸਾਲ ਸਾਡੇ ਰਿਸ਼ਤੇ ਨੂੰ ਬਣੇ ਨੂੰ ਹੋ ਗਏ ਮੈਂ ਕਦੇ ਉਹਨਾਂ ਨੂੰ ਉਹਨਾਂ ਨੂੰ ਮਤਲਬ ਦਾਸ ਨਹੀਂ ਦੇਖਿਆ ਉਹ ਉਹਨਾਂ ਨੇ ਆਪ ਵੀ ਲੋਕਾਂ ਨੂੰ ਹਸਾਇਆ ਵੀ ਤੇ ਉਹਨਾਂ ਦੇ ਚਿਹਰੇ ਤੇ ਨੂਰ ਵੀ ਰਹਿੰਦਾ ਸੀ ਬਹੁਤ ਹਸਮੁਖ ਬੰਦੇ ਰਹੇ ਪੱਲਾ ਸਾਹਿਬ ਸਾਡੇ ਵਿੱਚ ਉਹਨਾਂ ਨੇ ਜਿੰਨਾ ਵੀ ਕੰਮ ਕੀਤਾ ਉਹਨਾਂ ਨੇ ਇੱਕ ਸਾਰਥਿਕ ਕਮੇਡੀ ਕ੍ਰੀਏਟ ਕੀਤੀ ਲੋਕਾਂ ਨੂੰ ਮਤਲਬ ਇੱਕ ਸੇਹ ਦੇਣ ਵਾਲੀ ਕਮੇਡੀ ਕੀਤੀ ਇੱਕ ਮਿੱਠਾ ਵਿਅੰਗ ਵੀ ਕੀਤਾ ਤਾਂ ਉਹ ਜਿਹਦੇ ਨਾਲ ਕਿ ਲੋਕਾਂ ਨੂੰ ਲੱਗਿਆ ਕਿ ਹਾਂ ਯਾਰ ਕੋਈ ਇਦਾਂ ਦਾ ਆਰਟਿਸਟ ਹੋਣਾ ਜੇ ਉਹਦਾਂ ਦੀ ਇੱਕ ਜੇ ਆਪਾਂ ਦੇਖੀ ਉਹਨਾਂ ਦੀ ਕਮੇਡੀ ਦੇ ਵਿੱਚ ਨਾ ਇੱਕ ਤਕੀਆ ਕਲਾਮ ਹੁੰਦਾ ਸੀਗਾ ਉਹ ਤਕੀਆ ਕਲਾਮ ਵਾਲਾ ਰੈਕਟਰ ਜਾਂ ਤਕੀਆ ਕਲਾਮ ਵਾਲਾ ਕਲਾਕਾਰ ਮੇਰਾ ਖਿਆਲ ਹੁਣ ਦੁਬਾਰੇ ਪੈਦਾ ਨਹੀਂ ਬਹੁਤ ਵੱਡਾ ਘਾਟਾ ਸਾਨੂੰ ਪਰਿਵਾਰ ਦੇ ਤੌਰ ਤੇ ਵੀ ਕਹਿ ਸਕਦੇ ਹਾਂ ਸੰਗੀਤ ਇੰਡਸਟਰੀ ਨੂੰ ਕਹਿ ਸਕਦੇ ਹਾਂ ਜਦੋਂ ਬਿਮਾਰ ਹੋਏ ਨੇ ਉਦੋਂ ਅਸੀਂ ਮਿਲ ਕੇ ਗਏ ਸੀਗੇ ਥੋੜਾ ਟਾਈਮ ਪਹਿਲਾਂ ਕਿਉਂਕਿ ਉਦੋਂ ਗੱਲ ਕਰਨ ਦੀ ਵਾਰ ਵਾਰ ਸਾਡੀ ਤੇ ਮੇਰੀ ਬਾਲਮਕੰਨ ਕਪਾਜੀ ਦੀ ਗੱਲ ਅਕਸਰ ਹੁੰਦੀ ਰਹਿੰਦੀ ਪਰਸੋ ਵੀ ਮੈਂ ਆਉਣ ਦੇ ਸੀਗਾ ਬਾਲਮਕੰਨ ਜੀ ਬਾਹਰ ਗਏ ਸੀ ਰਾ ਜੀ ਆਏ ਰਾਤ ਨੂੰ ਸੋ ਇਹ ਕਹਿ ਸਕਦੇ ਹਾਂ ਕਿ ਵੀ ਭੱਲਾ ਸਾਹਿਬ ਵਰਗੇ ਇਨਸਾਨ ਭੱਲਾ ਸਾਹਿਬ ਵਰਗੇ ਕਮੀਡੀਅਨ ਬਹੁਤ ਘੱਟ ਪੈਦਾ ਹੁੰਦੇ ਆ ਤੇ ਆਉਣ ਲੈ ਦਿਨਾਂ ਤੋਂ ਮੇਰਾ ਕੱਲ ਵੀ ਇਹ ਘਾਟਾ ਕੋਈ ਪੂਰਾ ਕਰ ਕੋਈ ਪੁਰਾਣੀ ਜਿਹੜੇ ਤੋਂ ਬਿਮਾਰ ਸੀ ਕੋਈ ਜਾਣਕਾਰੀ ਅ ਡੇਢ ਸਾਲ ਤੋਂ ਥੋੜਾ ਜਿਹਾ ਹਿੱਲਿਆ ਹੈ ਸੀਗਾ ਸਰੀਰ ਕਈ ਵਾਰੀ ਕੀ ਹੁੰਦਾ ਕਿ ਲੱਗਦਾ ਹੁੰਦਾ ਕਿ ਹੁਣ ਠੀਕ ਹੋ ਗਏ ਵਿੱਚ ਕਈ ਵਾਰੀ ਠੀਕ ਹੋ ਜਾਣਾ ਲੱਗਦਾ ਕਿ ਠੀਕ ਹੈ ਹੁਣ ਸਾਰਾ ਕੁਝ ਫਿਰ ਅਚਾਨਕ ਹੀ ਹੋਇਆ ਇੱਕ ਵਾਰ ਸੋ ਤਾਂ ਜੋ ਕਰ ਤੇ ਸਰ ਕੋਈ ਪੁਰਾਣੀ ਗੱਲਬਾਤ ਤੁਹਾਨੂੰ ਇਦਾਂ ਦੀ ਯਾਦ ਹੋਵੇ ਜਿਹੜੀ ਕੀ ਗੱਲਾਂ ਤਾਂ ਬਹੁਤ ਨੇ ਦੇਖੋ ਉਹਨਾਂ ਦੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹ ਹਰ ਮੌਕੇ ਦੇ ਉੱਤੇ ਨਾ ਕੋਈ ਨਾ ਕੋਈ ਇਦਾਂ ਦੀ ਗੱਲ ਕਰਕੇ ਸਭ ਨੂੰ ਹਸਾ ਦਿੰਦੇ ਪਰ ਅੱਜ ਆਪਾਂ ਇਸ ਮਾਹੌਲ 'ਚ ਵੀ ਖੜੇ ਆ ਉਹਨਾਂ ਨੇ ਇਹ ਜੀ ਗੱਲ ਕਰਦੇ ਨੇ ਕਿ ਸਾਡੇ ਚਿਹਰਾ ਤੋਂ 10 ਹੀ ਉੱਡ ਜਾਣੀ ਹੈ ਗੱਲਾਂ ਸੈਂਕੜੇ ਨੇ ਕਿਉਂਕਿ ਸੰਗਾਟੇ ਅਸੀਂ ਤਕਰੀਮ ਜੇ 26 27 ਸੰਗਾਟੇ ਭੱਲੇ ਸਾਡੇ ਰਿਕਾਰਡਿੰਗ ਵਿੱਚ 13 14 ਸੰਗਾਟੇ ਮੈਂ ਪ੍ਰੋਡਿਊਸ ਕੀਤੇ ਇਸ ਕਰਕੇ ਹੁਣ ਸੰਗਾਟਿਆਂ ਦੀ ਲੜੀ ਦੇ ਵਿੱਚ ਹੀ ਕੰਨਾ ਕੁ ਸਗਾ ਉਹਨਾਂ ਨੇ ਜੇ ਉੱਥੇ ਜਸਵਾਲ ਸਾਹਿਬ ਤੇ ਵਿਅੰਗ ਕਰਨਾ ਤਾਂ ਵੀ ਮਜ਼ਾਕ ਦੇ ਵਿੱਚ ਗੱਲ ਉਡਾ ਦੇਣੀ ਮੇਰੇ ਤੇ ਵੀ ਕਈ ਗੱਲਾਂ ਉਹ ਕ੍ਰੀਏਟਰ ਬਹੁਤ ਵਧੀਆ ਕ੍ਰੀਏਟਿਵ ਕਮੈਂਡ ਸੀਗਾ ਮਤਲਬ ਆਪਦੇ ਕੰਮ ਨੂੰ ਤਰਜੀਹ ਦਿੰਦੇ ਸੀ ਆਪਦੇ ਕੰਮ ਨੂੰ ਕਰਨ ਵਾਸਤੇ ਉਹ ਘੰਟਿਆਂ ਵੱਧੀ ਬੈਠੇ ਰਹਿੰਦੇ ਸੀ ਜਦੋਂ ਅਸੀਂ ਇੱਕ ਛਣਕਾਟੇ ਰਿਕਾਰਡ ਕਰਦੇ ਅਸੀਂ ਉੱਥੋਂ ਲੁਧਿਆਣਾ ਤੋਂ ਚੱਲਣਾ ਪਹਿਲਾਂ ਇੱਥੇ ਛਣਕੂ ਸਟੂਡੀਓ ਆਪਣਾ ਨਹੀਂ ਲੱਗਿਆ ਸੀ ਉਦੋਂ ਤੇ ਉਦੋਂ ਉਹਨਾਂ ਨੇ ਪਹਿਲਾਂ ਉੱਥੋਂ ਚੱਲਣਾ ਤੇ ਅਸੀਂ ਪਹਿਲਾਂ ਮਹੀਨਾ ਤਿਆਰੀ ਕਰਨੀ ਬੈਠ ਕੇ ਉਹਨਾਂ ਨੇ ਬਕਾਇਦਾ ਤੌਰ ਤੇ ਉਦੋਂ ਕਹਿਣਾ ਕਿ ਵੀ ਹੁਣ ਸਾਨੂੰ ਕੋਈ ਨਾ ਬੁਲਾਵੇ ਅਸੀਂ ਪਹਿਲਾਂ ਆਪਦੇ ਕੰਮ ਤੇ ਕੰਮ ਕਰ ਲਈਏ ਫਿਰ ਜਦ ਚੱਲਣਾ ਜਿੱਦੇ ਅੱਜ ਰਿਕਾਰਡਿੰਗ ਹੈ ਮੰਨ ਲੈਂਦੇ ਆਪਾਂ ਰਿਕਾਰਡਿੰਗ ਇੱਕ ਪ੍ਰਸ਼ਾਦ ਲੈ ਕੇ ਫੇਰਾ ਕੇ ਮਲਕਾਂ ਮਸ਼ੂਰ ਕਰਨਾ ਅਸੀਂ ਸ਼ੂਟਿੰਗਾਂ ਕਰਦੇ ਜਿਵੇਂ ਗਾਣਿਆਂ ਦੀ ਸ਼ੂਟਿੰਗ ਹੁੰਦੀਆਂ ਜਿਵੇਂ ਕੀ ਵੱਖ ਹੋ ਗਿਆ ਪੁਲਸ ਚੜ੍ਹ ਜੇ ਗਾਣੇ ਤੇ ਸ਼ੂਟ ਹੋ ਜਾਏ ਆਪਣੇ ਇਸ ਇੱਥੇ ਕਿਹੜੀ ਉਦੋਂ ਉਹਨਾਂ ਨੇ ਕੀ ਕਰਨਾ ਵੀ ਉਹ ਉਸ ਮਾਹੌਲ ਦੇ ਵਿੱਚ ਹਰੇਕ ਬੰਦੇ ਨਾਲ ਕੋਲ ਮਿਲ ਜਾਣਾ ਪਿੰਡ ਵਾਲਿਆਂ ਨਾਲ ਕੀ ਹੋਰ ਕੀ ਹੋਰ ਕੀ ਨਾ ਕਦੇ ਧੋਪ ਉਹਨਾਂ ਨੇ ਮੰਨੀ ਨਾ ਕਦੇ ਗਰਮੀ ਮੰਨੀ ਨਾ ਕਦੇ ਉਹਨਾਂ ਨੇ ਮੀਂਹ ਉਹਨੇ ਅੱਜ ਕੱਲ ਤਾਂ ਬੈਂਟੀ ਬੈਣਾ ਤੋਂ ਬਿਨਾਂ ਕਲਾਕਾਰ ਨਹੀਂ ਮਤਲਬ ਡਾਉਟ ਵਰਥ ਸੀਗ ਇਹਨਾਂ ਇਹਨਾਂ ਵਧੀਆ ਮਤਲਬ ਭਾਈਚਾਰਕ ਤਰੀਕੇ ਨਾਲ ਬੈਠਣਾ ਜਾਂ ਭਾਈਚਾਰਕ ਤਰੀਕੇ ਨਾਲ ਖਾਣਾ ਪੀਣਾ ਚ ਕੋਈ ਇਦਾਂ ਨਹੀਂ ਵੀ ਆ ਮ ਮਰੀਨਾ ਮੈਨੂੰ ਬੱਸ ਸਟਾਰੀ ਚਾਹੀਦਾ ਇਹਦਾ ਕੁਝ ਨਹੀਂ ਜੀਦਾ ਫਿਲਮਾਂ ਵਾਲੇ ਮਾਮਲੇ ਚ ਵੀ ਉਹ ਹਰੇਕ ਨਾਲ ਮਿਲਣ ਸਾਰ ਸੀ ਕਿ ਨਾ ਉਹਨਾਂ ਨੇ ਕਦੇ ਕਿਸੇ ਨਾਲ ਕੋਈ ਐਦਾਂ ਦੀ ਆਪਾਂ ਅੱਜ ਤੱਕ ਨਹੀਂ ਸੁਣਿਆ ਮੈਂ ਤਾਂ ਆਪਣੀ ਜ਼ਿੰਦਗੀ ਚ ਕਿ ਭੱਲਾ ਸਾਹਿਬ ਦੀ ਕਿਸੇ ਨਾਲ ਰੰਜਿਸ਼ ਆ ਜਾਂ ਭੱਲਾ ਸਾਹਿਬ ਦਾ ਕਿਸੇ ਨਾਲ ਐਦਾਂ ਦਾ ਮਨ ਮਟਾਪ ਹੈਗਾ ਛੇ ਸੰਸਕਾਰ ਦੀ ਕਰ ਕਰਦੇ ਆ ਸੰਸਕਾਰ ਕੱਲ ਹੀ ਕਰ ਰਹੇ ਹਾਂ ਹਾਂ ਜੀ ਕੱਲ 1 ਵਜੇ ਬਲੌਂਗੀ ਸਮਸ਼ਾਨ ਘਾਟ ਦੇ ਵਿੱਚ ਸੰਸਕਾਰ ਹੈਗਾ ਤਾਂ ਉਹਦੀ ਕਲਕੇਸ਼ਨ ਵੀ ਆਪਾਂ ਸਾਰੀ WhatsApp 'ਤੇ ਪਾ ਦਾਂਗੇ ਸਾਰੇ ਪਾਸੇ ਬਲੌਂਗੀ ਪਹੁੰਚਣਾ ਸਾਰਿਆਂ ਨੇ ਕੱਲ 1 ਵਜੇ ਦਾ ਸੰਸਕਾਰ ਹੈਗਾ ਭੱਲਾ ਸਾਹਿਬ ਦੇ ਤੇ 30 ਤਰੀਕ ਦਾ ਭੋਗ ਰੱਖਾਂਗੇ ਸਸ ਜੀ ਮਤਲਬ ਮੀ ਸਾਜ ਤੇ ਤੁਹਾਡੀ ਜੋੜੀ ਨੂੰ ਮਤਲਬ ਬਹੁਤ ਪਸੰਦ ਕੀਤਾ ਗਿਆ ਅੱਜ ਭੱਲਾ ਜੀ ਸਾਡੇ ਦਰਮਿਆਨ ਕੀ ਕਹਿਣਾ ਹੈ ਅੱਜ 22 ਅਗਸਤ ਦਾ ਦਿਹਾੜਾ ਜਿਹੜਾ ਉਹ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਵਾਸਤੇ ਬਹੁਤ ਸ਼ੋਕ ਭਰੀ ਘੜੀ ਆ ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟਿਵਿਟੀ ਕਰਕੇ ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ ਚ ਕਮੇਡੀ ਦੇ ਵਰਲਡ ਨੂੰ ਬਹੁਤ ਚਮਕਾਇਆ ਉਹ ਅੱਜ ਸਾਰਾ ਸਭ ਤੋਂ ਖਸ ਗਿਆ ਪੂਰੇ ਪਰਿਵਾਰ ਵਾਸਤੇ ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ ਕਿਉਂਕਿ ਪਿਛਲੇ 48 ਸਾਲ ਤੋਂ ਅਸੀਂ ਦੋਸਤ ਹਾਂ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ ਬਹੁਤ ਟੁੱਟਦੀਆਂ ਤੇ ਭੱਲਾ ਤੇ ਬੱਲਾ ਜੋੜੀ ਹਮੇਸ਼ਾ ਕਾਇਮ ਆ ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗ ਗਈ ਜਿਹੜੀ ਜੋੜੀ ਆ ਅੱਜ ਟੁੱਟ ਗਈ ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ ਪਰ ਪ੍ਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਲ ਨੂੰ ਨਾਲ ਲੈ ਗਏ ਆ ਤੇ ਮੈਂ ਅੱਜ ਕਲਾ ਰਹਿ ਗਿਆ ਚਣਕਾਟਿਆਂ ਦੀ ਗੱਲ ਹੁੰਦੀ ਸੀ ਤਾਂ ਚਣਕਾਟੇ ਦੇ ਵਿੱਚ ਮੇਰੇ ਯਾਦ ਆ 2004 ਦੇ ਚਣਕਾਟੇ ਦੇ ਵਿੱਚ ਜ਼ਿਕਰ ਕੀਤਾ ਸੀ ਉਹਨੇ ਸਿਹਤ ਦਾ ਸ਼ਹਿਰ ਉਹਨੇ ਸੰਧ ਪੈਤੀ ਔਰ ਉਸ ਦੇ ਵਿੱਚ ਵੀ ਇੱਕ ਸਟਾਇਰ ਕੀਤਾ ਗਿਆ ਸੀ ਔਰ ਸਿਹਤ ਦੇ ਬਾਰੇ ਵਕਫ ਵਕਫ ਜਿਹੜੇ ਕੈਰੇਕਟਰ ਹੁੰਦੇ ਚਾਹੇ ਭਾਨਾ ਸੀ ਚਾਹੇ ਨੀਲੂ ਸੀ ਉਹਨਾਂ ਦੇ ਵੱਲੋਂ ਨੇ ਸਿਹਤ ਦੇ ਬਾਰੇ ਪੁੱਛਿਆ ਜਾਂਦਾ ਸੀ ਉਹ ਇਸ ਕਰਕੇ ਸੀ ਵੀ 2004 ਨਵੰਬਰ ਦੇ ਵਿੱਚ ਅਸੀਂ ਡੀ ਐਮ ਸੀ ਲੁਧਿਆਣਾ ਦੇ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਰੈਜ਼ਿਸਟੈਂਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ ਅਸੀਂ ਕੈਨੇਡਾ ਜਾਣਾ ਸੀਗਾ ਕੈਨੇਡਾ ਸਾਡੇ ਭਾਬੀ ਦੀ ਕਨਸਿਸਟਰ ਜਿਹੜੀ ਆ ਉਹ ਥੋੜਾ ਜਿਹਾ ਇਹ ਢੰਗ ਨਾਲ ਗੱਲ ਅਚਾਨਕ ਹੈਗੀ ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸੰਜੇਦਤ ਦੇ ਨਾ ਹੋਈ ਸੀ ਸੰਜੇਦਤ ਪਿਓ ਨੂੰ ਤੇ ਉਹ ਤਾਂ ਮਰ ਗਿਆ ਜੀਜਾ ਜੀ ਉਹ ਕਹਿੰਦੇ ਕੁੜੀਏ ਤੂੰ ਕਿੰਨੀ ਮੈਂ ਬਚ ਗਿਆ ਯਾਨੀ ਕਮੇਟੀ 'ਚ ਉਹ ਗੱਲ ਕਹਿ ਗਿਆ ਆਪਦੀ ਪਰ ਕੁਐਸਚਨ ਇਹ ਵੀ ਭੱਲਾ ਸਾਹਿਬ ਨੇ ਜੋ ਕਮੇਟੀ ਪੈਦਾ ਕੀਤੀ ਆ ਜੋ ਸਿੰਗਲ ਲਾਈਨਰ ਤੇ ਇੰਡਸਟਰੀ ਨੂੰ ਜੋ ਉਹਨੇ ਤਕੀਆ ਕਲਾਮ ਸੀਗੇ ਉਹ ਹਮੇਸ਼ਾ ਜਿੰਦੇ ਰਹਿਣਗੇ ਭਾਵੇਂ ਜ ਸੁੰਦਰਪੱਲਾ ਸਾਡੇ 'ਚ ਹੈ ਨਹੀਂ ਕਿ ਪਰ ਉਹਨਾਂ ਦੀ ਜੋ ਦੀਨ ਹੈਗੀ ਪੰਜਾਬੀ ਇੰਡਸਟਰੀ ਨੂੰ ਪੰਜਾਬੀ ਫਿਲਮਾਂ ਨੂੰ ਪੰਜਾਬੀ ਕਮੇਡੀ ਨੂੰ ਉਹ ਬੇਸ਼ੱਕ ਐਨਰੋ ਉਹ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ ਉਹਦੇ ਬਰਦ ਪੱਲਾ ਸਾਹਿਬ ਪਿਛਲੇ ਨਵੰਬਰ ਤੋਂ ਲੱਗੇ ਹੁਣ ਤੱਕ ਲਗਾਤਾਰ ਉਹਨਾਂ ਨੂੰ 1 2 3 ਵਾਰੀ ਹੈਲਥ ਇਸ਼ੂ ਆਏ 슈ਗਰ ਦੀ ਇਸ਼ੂ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ ਅਸੀਂ ਬਾਈਪਾਸ ਕਰਾ ਲਿਆ ਬਿਲਕੁਲ ਠੀਕ ਹੋ ਗਏ ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ ਉਹ ਤੋਂ ਵੀ ਰਿਕਵਰ ਕਰ ਗਏ ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਆਰਾ ਹੋਈ ਉਹਦੇ ਕਰਕੇ ਪੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ 'ਚ ਅਸੀਂ ਡ ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ ਇਹਨਾਂ ਬਲੱਡ ਨਾਲ ਦੇ ਬ੍ਰੇਂਚ ਫੈਲ ਗਿਆ ਫਿਰ ਅਸੀਂ ਸੈਕੰਡ opinion 40 PG ਤੋਂ ਲਿਆ ਮੈਂ ਹైదరాబాద్ ਸਿੱਕੇ ਉੱਥੋਂ ਮੈਂ online ਪੇਜ ਕੀ ਡਾਕਟਰ ਕਹਿੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਾ ਆਪਰੇਸ਼ਨ ਨਹੀਂ ਕਰ ਪਾਵਾਂਗੇ ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ ਤੇ ਸਵੇਰੇ 4 ਵਜੇ ਆ ਸਾਨੂੰ ਅਲਵਦਾ ਕਹਿ ਗਿਆ ਆ ਆਖਰੀ ਗੱਲ ਬਾਤ 2 ਵਜੇ ਮੈਂ ਹైదరాబాద్ ਜਾਣ ਤੋਂ ਪਹਿਲਾਂ ਟਿਊਜ਼ਡੇ ਨੂੰ ਘਰ ਆਇਆ ਮੈਂ ਮਿਲ ਕੇ ਗਿਆ ਮੈਂ ਕਿ ਆਪ ਲਸਾ ਮੈਂ ਦੋਤ ਨੇਲੀ ਸਰਕਾਰੀ ਕੰਮ ਹਾਈਦਰਾਬਾਦ ਜਾ ਰਿਹਾ ਤੇ ਮੈਂ ਸ਼ੁਕਰਾਨਾ ਮੁੜਿਆਣਾਗਾ ਤੇ ਕਹਿੰਦੇ ਤੂੰ ਜਲਦੀ ਆ ਜੀ ਪਰ ਉਹਨਾਂ ਦੀ ਜਿਹੜੀ ਭਾਵਨਾ ਸੀ ਉਹ ਤੋਂ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਜਿਨ੍ਹਾਂ ਆਕਾਸ਼ਵਾਨੀ ਹੋ ਰਿਚੇ ਹਨ ਨੂੰ ਉਹਨਾਂ ਨੇ ਇਮੋਸ਼ਨਲ ਹੋ ਕੇ ਮੈਨੂੰ ਵਿਦਾ ਕੀਤਾ ਤੇ ਮੈਂ ਸ਼ੁਕਰਾਨਾ ਰਣਾ ਸੀ ਪਰ ਵੀਰੋ ਰਾਤ ਨੂੰ 12 ਵਜੇ ਪਹੁੰਚ ਗਿਆ ਕਿਉਂਕਿ ਮੈਨੂੰ ਪਤਾ ਲੱਗੇ ਸੀ ਅੱਜ ਤੱਕ ਦਖਲਿਆ ਤੇ ਅਸਵੇਰੇ 4 ਵਜੇ ਉਹ ਸਾਰਾ ਸੱਤ ਛੱਡ ਗਏ 32 ਸੈਕਟਰ ਵਿੱਚ ਲੱਗੇਗਾ ਸਟੈਂਡਿਕਟ ਨਹੀਂ 40 ਸਸ ਕਿ 30 ਨਹੀਂ 40 ਨਹੀਂ 47 ਹਾਂ ਜਿਵੇਂ ਜਿੱਥੇ ਆਵਾਜ਼ ਆ ਰਹੀਆਂ ਹਨ ਉਹ ਵੀ ਤਿਆਰੀਆਂ ਚੱਲ ਰਹੀਆਂ ਸੀ। ਸਮੀਤ ਕੰਗਜੀ ਕੁਝ ਦਿਨ ਪਹਿਲਾਂ ਬੀਨੂ ਢਿੱਲੋਂ ਜੀ ਘਰ ਆਏ ਆ। ਉਹਨਾਂ ਨੇ ਕਿਹਾ ਭੱਲਾ ਸਾਹਿਬ ਕੈਰੀਜ ਡਟਾ 4 ਦੀ ਤਿਆਰੀ ਕਰਦੇ ਆ। ਬੜੇ ਖੁਸ਼ ਹੋ ਗਏ ਚਿਹਰੇ ਤੇ ਰੌਣਕ ਆ ਗਈ। ਕਹਿੰਦੇ ਉਹ ਕਹਿੰਦੇ व्हीਲਚੇਅਰ ਤੇ ਕੰਮ ਕਰੂਗੇ। ਕਹਿੰਦੇ ਨਹੀਂ ਮੈਂ ਖੜਾ ਕੇ ਦਿਖਾਇਆ। ਕਹਿੰਦੇ ਪੌੜੀ ਚੜ ਕੇ ਦਿਖਾਉਣਾ। ਪੂਰੇ ਕੈਮ ਹੋ ਰਹੇ ਸੀਗੇ। ਸਾਨੂੰ ਸੀਗਾ ਵੀ ਕੈਰੀਜ ਡਟਾ 4 ਚ ਭੱਲਾ ਜੀ ਦੇਖਾਂਗੇ। ਈਵਨ ਦਿਲਜੀਤ ਦਸਾਂਝ ਦਾ ਫੋਨ ਆਇਆ ਸੀਗਾ ਕਿ ਮੈਂ ਜਟਾਂ ਜਿਉਲੀ ਫੀਲ ਜੜੀ ਆ। ਸਰਦਾਰੀ 3 ਆ ਉਹਦੇ ਵਿੱਚ ਮੈਂ ਲੈਣਾ ਤਾਂ ਭੱਲਾ ਜੀ ਤੇ ਭੱਲਾ ਜੀ ਕਹਿੰਦੇ ਮੈਂ ਕਾਇਮ ਹੋ ਜਾਵਾਂ ਮੈਂ ਤੇ ਉਹਨਾਂ ਕੰਮ ਕਰੂੰਗਾ ਪਰ ਕੁਦਰਤ ਨੇ ਮਨਜ਼ੂਰੀ ਉਹ 25 ਚੰਗਾਟੇ ਆਏ ਸਰ ਜੁਬਲੀ ਜਸਤਾਈ ਸਾਸੀ ਸਰਬਰ ਜੁਬਲੀ ਮਨਾਈ ਗਈ ਉਸ ਤੋਂ ਬਾਅਦ ਇਹ ਵੀ ਖੇਲਣਾ ਚੱਲ ਰਹੀ ਹੈ ਕਿ ਹੋਰ ਵੀ ਚੰਗਾਟੇ ਹੋਣ ਪਰ ਉਹ ਚੰਗਾਟੇ ਹੋਰ ਕਿਸੇ وجہ ਕਰਕੇ ਨਹੀਂ ਆ ਸਕਦੇ ਚੰਗਾਟੇ ਦੀ ਡਿਮਾਂਡ ਇੰਨੀ ਸੀ ਦੁਨੀਆ ਭਰ ਤੋਂ